ਤੇ ਦਿੱਤੀ ਸਕੂਲੀ ਬਸ ਇਧਰੋਂ ਆਪਣਾ ਮਾਰਕਨ ਤੁਹਾਰੀ ਸੀ ਤੇ ਇਧਰੋਂ ਰੌਂਗ ਸਾਈਡ ਜਮਨਾ ਵਾਲੀ ਸਾਈਡ ਤੋਂ ਸੰਤੋਖ ਸਕੂਲੀ ਬਸ ਜਾ ਰਹੀ ਸੀ ਜੋ ਆਪਸ ਵਿੱਚ ਸਵੇਰੇ ਤੋਂ ਮੇਰੇ ਕਾਰਨ ਟਕਰਾ ਗੀਆਂ ਨੇ ਤੇ ਡਰਾਈਵਰ ਫੱਟੜ ਨੇ ਦੋਨੇ ਤੇ ਦੋਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਇੱਕ ਡਰਾਈਵਰ ਦੀ ਲੱਫੀ ਸੋਣੇ ਚਾਰ ਵੀ ਟੁੱਟ ਗਈਆ ਤੇ ਬੱਚੇ ਸੇਫ ਨੇ ਪੇਰੈਂਟਸ ਨੂੰ ਵੀ ਇਹ ਬੱਚੇ ਸੇਫ ਨੇ ਕੋਈ ਘਮਰਾਣ ਦੀ ਗੱਲ ਨਹੀਂ ਹੈਗੀ ਪਰ ਪ੍ਰਸ਼ਾਸਨ ਨੂੰ ਆਪਾਂ ਇਹ ਬੇਨਤੀ ਕਰਦੇ ਆਂ ਕਿ ਜੇ ਕਿਤਾ ਜਿਹੜਾ ਰੌਂਗ ਸਾਈਡ ਸਕੂਲੀ ਬੱਸਾਂ ਚੱਲਦੀਆਂ ਨੇ ਚਾਹ ਪ੍ਰਾਈਵੇਟ ਗੱਡੀ ਵੀ ਚੱਲਦੀ ਆ ਇਹਨਾਂ ਨੂੰ ਥੋੜਾ ਜਿਹਾ ਰੋਕਿਆ ਜਾਵੇ ਕਿਤੇ ਪ੍ਰਸ਼ਾਸਨ ਦੇ ਰੋਕੇਗਾ ਨਹੀਂ ਤੇ ਅੱਗੇ ਹੋਰ ਵੀ ਨੁਕਸਾਨ ਬੜਾ ਹੋ ਸਕਦਾ ਚਲੋ ਅੱਜ ਦਾ ਦੇਖੋ ਬਚਾਓ ਆ ਸਾਰਾ ਲੋਹਾ ਹੀ ਲੋਹਾ ਹੀ ਜਾਂ ਲੋਹਾ ਸਿੱਧਾ ਹੋ ਜਾਏਗਾ ਪਰ ਅੱਗੇ ਲਈ ਧਿਆਨ ਦੇ ਜਾਵੇ ਇਹ ਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਜੀ ਇਹਨਾਂ ਨੂੰ ਨੱਥ ਪਾਈ ਜਾਵੇ ਜਿਹੜਾ ਰੌਂਸਰ ਚੱਲਦੇ ਜਿਹੜੇ ਕਹਿੰਦੇ ਤਿੰਨ ਬੱਚੇ ਜਿਹੜਾ ਘਰੋਂ ਤੋਂ ਤਿੰਨ ਬੱਚੇ ਡੀਪੀਐਸਕੂਲ ਦੇ ਸੀ ਉਹ ਥੋੜਾ ਜਿਹਾ ਉਹਨਾਂ ਦੇ ਕਹਿ ਰਹੇ ਸੀ ਵੀ 60 ਮਿੰਟ ਪਰ ਉਹ ਸਹੀ ਨੇ ਬੱਸ ਮੈਂ ਜਾ ਕੇ ਦੇਖ ਲਿਆ ਸਹੀ ਨੇ ਤੇ ਬੱਚਿਆਂ ਦੇ ਕੋਲ ਸਕੂਲ ਦੇ ਪ੍ਰਿੰਸੀਪਲ ਵਗੈਰਾ ਤੇ ਟੀਚਰਸ ਹੈਗੇ ਨੇ ਸਾਰਾ ਸਟਾਫ ਪਹੁੰਚ ਚੁੱਕਿਆ ਕੋਈ ਘਬਰਾਉਣ ਦੀ ਗੱਲ ਨਹੀਂ ਹੈਗੀ ਤੇ ਦੂਜੇ ਸਕੂਲ ਦੇ ਬੱਚੇ ਵੀ ਸੇਫ ਨੇ ਉਹਨਾਂ ਨੂੰ ਸਕੂਲ ਪਹੁੰਚਾ ਦਿੱਤਾ ਗਿਆ ਤੇ ਡੀਪੀਐਸ ਸਕੂਲ ਦੇ ਬੱਚੇ ਵੀ ਸਕੂਲ ਪਹੁੰਚਾ ਦਿੱਤੇ ਗਏ ਨੇ ਸਾਰੇ ਸੇਫ ਨੇ ਸੋ ਇਹ ਹੀ ਮੰਗਦਾ ਪ੍ਰਸ਼ਾਸਨ ਦੀ ਪ੍ਰਸ਼ਾਸਨ ਤੋਂ ਕਿ ਜੀ ਬਰੌਂ ਸਾਈਡ ਬੰਦ ਕਰਿਆ ਜਾਵੇ ਕਿਉਂਕਿ ਸਕੂਲ ਤੋਂ ਦਸਾਂ ਦੇ ਬੱਚੇ ਹੁੰਦੇ ਨੇ ਜੀ ਸਭ ਤੋਂ ਵੱਡੀ ਜ਼ਿੰਮੇਵਾਰੀ ਬੱਚਿਆਂ ਦੀ ਹੈ ਸਾਡੀ ਜਦੋਂ ਜਿਹੜਾ ਡਰਾਈਵਰ ਹੈ ਕਰੈਕਟਰ ਹੈ ਟੀਚਰ ਹੈ ਬੱਸ ਦੇ ਵਿੱਚ ਉਹਨਾਂ ਦੇ ਬੱਚਿਆਂ ਦੀ ਜ਼ਿੰਮੇਵਾਰੀ ਹੁੰਦੀ ਆ ਕੱਲੂ ਖੁਦਾਂ ਨਾ ਖਾਸ ਬੱਚੇ ਦਾ ਕਿਸੇ ਦਾ ਨੁਕਸਾਨ ਹੋ ਜੂਏ ਤੇ ਤੁਹਾਨੂੰ ਪਤਾ ਕਿੱਡੀ ਵੱਡੀ ਗੱਲ ਹੋ ਜਾਂਦੀ ਆ